अपने तो घर से गाड़ी खड़ा मंगी मोटरसाइकिल लैके मांड नु चलाए तो मैं दो दिन पहला लाइन खराब हो गई थी तो मैं ठीक कराई सी बत्ती मैं देखना चाहता मेरी मोटर चलती है कि नहीं चलती तो मैं, मैं खड़ा मैंने क्या जाना मांड मैं जाना तो है यार मोटर देखा वहाँ कि चली भी है कि नहीं चली फिर जो मैं गया उबे ने जाके ऑफिसर चौमस्ती जी कर पै ਬਾਬਾ ਦੇ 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 ਇੰਦਾਂ ਫੇਕ ਦੇ ਪਿਆਰ ਕਰੇ ਉਹ ਬਾਬਾ ਨੂੰ ਕਹਿੰਦਾ ਮੇਰੀ ਰੋਟੀ ਕਰ ਦੇ ਮੈਂ ਭੇਜੇ ਜਾਣਾ ਬਾਬੇ ਨੇ ਇਦਾਂ ਦੁਆ ਕਰੀ ਵਾਸੇ ਮ ਜਾਗਣਾ ਗਾਰੋਬਾਰੀ ਕਰਦੇ ਰੇ ਇਸ ਦੇ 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 ਦੇਖੀ ਇਹਨੇ ਸ਼ਰਾਬ ਨਾਲ ਪੂਰਾ ਲੱਜਾ ਉਹ ਭਈਆ ਆਹ ਇਹ ਉੱਥੋਂ ਚੁਰਿਆ ਆਵੇ ਦੇਰੇ ਤੋਂ ਆਪਣੀ ਗਾਂ ਬਾਣ ਕਰਦਾ ਵੇ ਬਹੁਤ ਗੰਦੀਆਂ ਗਾਂ ਕਰਦਾ ਪੰਜਾਬੀਆਂ ਨੂੰ ਤੇ ਮੰਗੀ ਉੱਠਿਆ ਥੱਲੇ ਬੈਠਾ ਮੈਂਸ ਬਾਬਾ ਮੰਦੇ ਦੇ ਵਿੱਚ ਹੀ ਉਹ ਮੰਗੀ ਥੱਲੇ ਬੈਠਾ ਸੀ ਉਹ ਗਾਵਾ ਮੰਗੀ ਉਠਿਆ ਕਹਿੰਦਾ ਕਿ ਨੂੰ ਗਾ ਕਰਦਾ ਉਹ ਮੰਗੀਆਂ ਆਥੋ ਪਤੀ ਹੋ ਗਿਆ ਤੇ ਬਾਬਾ ਉਠਿਆ ਇਹਨਾਂ ਨੇ ਛੜਾਉਣ ਲਾ ਪੈਂ ਮੈਂ ਕਿਹਾ ਛੜਾ ਦੇ ਬਾਬਾ ਕੁ ਉਹ ਮੰਗੀ ਦੇ ਪਹਿਲਾਂ ਕਿ ਮੁੰਨੀ ਅਸੀਂ ਛੋੜੀ ਜੀ ਲੱਕੜੀ ਉਹਦੇ ਸਿਰ ਤੇ ਮਾਰੀ ਉਹਦੇ ਕਹਿੰਦੀ ਲੋ ਨਹੀਂ ਰਭ ਜੀ ਜੀ ਬਾਅਦ ਵਿੱਚ ਇੱਕ ਵਾਰ ਆਸੀ ਉਹਨੇ ਭੈ ਜੋ ਕਿੰ ਚਾਰ ਨਾ ਇੱਕ ਮਿੰਟ ਦੀ ਮਾਰ ਤੇ ਉਥੇ ਨਾ ਜੋ ਦੇਖਿਆ ਮੈਂ ਉਹ ਕੰਮ ਜਿਹੜਾ ਮੈਂ ਹੈ ਕਿ ਯਾ ਦੇਖਿਆ ਜੋ ਖੰਡਾ ਪੈ ਕੋਸ਼ੀ ਇਕਦਮ ਭਰ ਗਿਆ ਤੇ ਮੈਂ ਭੱਜਾ ਸਾਡੇ ਡੇਰਾ ਬਾਦ ਆਪਣਾ ਨਿਰਭੈ ਜੇ ਕਿਉਂ ਮੈਂ ਗਿਆ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਜੋ ਮੈਂ ਉਹਦੇ ਨੇ ਜਾ ਕੇ ਮੈਨੂੰ ਲਾਈਟ ਦੇਖੀ ਨਹੀਂ 라ਜੂ ਜੀ ਨਾਲ ਮੈਂ ਕਿਹ ਬੰਦੇ ਆਉਂਦੇ ਆ ਫਿਰ ਮੈਂ ਇਹਨਾਂ ਨੂੰ ਪੱਜਾ ਤੇ ਸਰਕਾਰ ਦੇ ਮੱਧ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਕੌਣ ਸੀ ਵਿਅਕਤੀ ਜਿਹਨੇ ਮਤਲਬ ਕੀਤਾ ਜਿਹੜੀ ਜਿਹਦਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿੰਨੇ ਕੀਤਾ ਵਾ ਮਰਡਰ ਉਹਦਾ ਨਾਮ ਸੁਨੀਲ ਕੁਮਾਰ ਕਿ ਭਈਆ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਹ ਰਾਤ ਕੋਈ 10 ਵਜੇ ਮੈਨੂੰ ਮੈਂਬਰ ਸਾਹਿਬ ਰਾਜ ਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਭਈਆ ਲੜ ਪਿਆ ਤੇ ਇਹ ਮੈਨੂੰ ਕਹਿੰਦੇ ਚਲੋ ਚੱਲੀਏ ਆਪਾਂ ਜਾਣਾ ਮੈਂ ਕਿਹਾ ਚਲ ਠੀਕ ਆ ਜਾ ਉਸੇ ਟਾਈਮ ਹੀ ਅਹੀ ਮਾਂਡੂ ਤੋਂ ਰਪੇਆ ਮਾਂਡੂ ਤੋਂ ਜਾਣਦਿਆਂ ਰਸਤੇ ਦੇ ਵਿੱਚ ਸਾਡੇ ਚਾਚਾ ਜੀ ਆਏ ਵੀ ਕਿਤੇ ਨਾਲ ਹੀ ਸੀ ਇਹ ਮੌਕੇ ਤੇ ਸੀ ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ ਇਹਨਾਂ ਨੇ ਸਾਨੂੰ ਰਸਤੇ ਦੀ ਦੱਸ ਦਿੱਤਾ ਵੀ ਆਹ ਗੱਲ ਹੋ ਗਈ ਆ ਵੀ ਮੰਗੀ ਦੀ ਤੇ ਡੈਥ ਹੋ ਗਈ ਆ ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਐ ਲੜੇ ਦੋਨੇ ਆ ਇੰਨੇ ਕਿ ਤੇ ਮੰਗੀ ਨੇ ਉਹਦੇ ਬਈਏ ਦੇ ਦੱਸਣ ਮਤਾ ਕਿਉਂਕਿ ਉਹ ਤਾਂ ਸੁਰਤ ਚ ਆ ਉਦੇ ਦਸਨ ਮਤਾਗ ਵੀ ਇੰਨੇ ਪਹਿਲਾਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰੀਆਂ ਤੇ ਮੈਂ ਮੈਂ ਹੀ ਮਾਰਿਆ ਵਾ ਜਦੋਂ ਹੀ ਉਹਦਾ ਜਾ ਕੇ ਪੁੱਛਿਆ ਵਾ ਤੇ ਹੀ ਮੌਕੇ ਤੇ ਫਿਰ ਪੁਲਿਸ ਮੰਗਾ ਲਈ ਆ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨਾਂ ਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਇੰਨੇ ਮਾਰਿਆ ਸੀ ਮੈਂ ਇਹਨੂੰ ਮਾਰਿਆ ਤੇ ਮੌਕੇ ਤੇ ਡੇੜੀ ਡੈੱਡ ਬਾਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਲਿਏ ਸੀ ਜਮ ਕਰਾਉਣ ਲਈ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ ਲਾ ਮੰਗਤਰਾ ਮੰਗਿਆ ਇਹ ਛੇ ਸੱਤ ਪੰਜ ਛੇ ਮਹੀਨੇ ਤੋਂ ਆਪਣੇ ਸਾਂਡੂ ਦੇ ਕੋਲ ਰਹਿੰਦਾ ਸੀ ਤਿੰਨ ਚਾਰ ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਏ ਨੂੰ ਚਾਰ ਪੰਜ ਦਿਨ ਨਹੀਂ ਹੋਏ ਸੀ ਪਿੰਡ ਆਏ ਜਦੋਂ ਇਹ ਪਿੰਡ ਆਉਂਦਾ ਅਕਸਰ ਮਤਲਬ ਜਿੱਦਾਂ ਸਾਡੀ ਡੇਰੇ ਤੇ ਚੱਲ ਜਾਂਦਾ ਵਾ ਰਹਿੰਦਾ ਵਾ ਤੇ ਇਹ ਡੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ ਉਹ ਮੋਟਰਸਾਈਕਲ ਤੇ ਬਾਪਸ ਆ ਜਾਣਾ ਸੀ ਤੇ ਮਤਵੇ ਜਿਹੜੀ ਉਹ ਲੜਾਈ ਹੋਣ ਕਰਨ ਉਹਦੀ ਜਿਹੜੀ ਡੈਥ ਹੋ ਗਈ ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਕਿਹਾ ਕਿਸੇ ਆਸ ਨੂੰ ਨਹੀਂ ਨਹੀਂ ਰੰਜਿਸ਼ ਕੋਈ ਨਹੀਂ ਸੀ ਰੰਜਿਸ਼ ਕੋਈ ਨਹੀਂ ਉਹ ਬੇੇਦਾਤੇ ਇਦਾਂ ਦਾ ਕੋਈ ਲੈਣ ਦੇਣ ਹੀ ਨਹੀਂ ਮਾ ਕੋਈ ਗੱਲ ਪਸੀ ਕੋ ਰੰਜਿਸ਼ਾੜੀ ਗੱਲ ਨਹੀਂ ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਵੇ ਸਾਨੂੰ ਨਹੀਂ ਪਤਾ ਸਾਡੇ ਜਾਣ ਤੋਂ ਪਹਿਲੇ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ ਅਸੀਂ ਤਾਂ ਜਾ ਕੇ ਉੱਥੇ ਜਿਹਨੂੰ ਦੇਖਿਆ ਡੈਥ ਹੋ ਚੁੱਕੀ ਸੀ ਸਾਨੂੰ ਚਾਚਾ ਜੀ ਨੇ ਰਸਤੇ 'ਚ ਸਾਡੇ ਤੇ ਆ ਕੇ ਬਰਕਰੰਸੀ ਜੀ ਇਹਨਾਂ ਨੇ ਇਹ ਭੱਜੇ ਆਉਂਦੇ ਹੀ ਉਧਰੋਂ ਪਹਿਲਾਂ ਚਲੇ ਹੂ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ ਕਿ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲਾਈਟ ਦੇਖੀ ਆ ਜਾਂਦੀ ਤੇ ਇਹ ਫੇਰ ਸਾਡੇ ਵੱਲ ਨੂੰ ਭੱਜਿਆ ਇਹਨਾਂ ਦਾ ਵੀ ਸਾਹ ਨਾ ਸਾਹ ਨਹੀਂ ਲੱੜਦਾ ਸਾਨੂੰ ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਕੀ ਹੋਇਆ ਫਿਰ ਇਹਨਾਂ ਨੂੰ ਖਿਲਾੜ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ ਕਹਿੰਦੇ ਮੰਗੀ ਦੇ ਸਾਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ ਹਨੀਸ਼ਰ ਦੇ ਨਾਲ ਮੰਡ ਰਾਪੁਰ ਰਹੀ ਹੈ ਜਜਕ ਕਤਲ ਹੋਇਆ ਜੀ ਉਸ ਤੋਂ ਵੰਦੀ ਜਾਣਕਾਰੀ ਜੀ ਅਸੇ ਇਹ ਕੱਲ ਰਾਤ ਦੀ ਗੱਲ ਹੈਗੀ ਆ ਸਾਨੂੰ ਰਾਇਪੁਰਾ ਜਾਂ ਮੰਡ ਤੋਂ ਕਿਤੇ ਦਾ ਪੋਲ ਆਇਆ ਸਾਡੇ ਨੌਂ ਦਾ ਜੀ ਰਾਇਪੁਰਾਿਆਂ ਦਾ ਜਿਹੜਾ ਸਟੀਪਨ ਬਦਾਨ ਦਾ ਡੇਰਾ ਹੈਗਾ ਮੰਡ 'ਚ ਉੱਥੇ ਮਜ਼ਦੂਰ ਕੰਮ ਕਰਦੇ ਕੇ ਉੱਥੇ ਉਹਨਾਂ ਨੇ ਕਿਤਾ ਕਤਲ ਕਰਦਾ ਹੈ ਤੇ ਮੌਕੇ ਤੇ ਕੁਝ ਵੀ ਪਾਵੀ ਕਰੋ ਅਸੀਂ ਗਏ ਉੱਥੇ ਰਾਪੁਰਾਿਆਂ ਦਾ ਇੱਕ ਮੁੰਡਾ ਸੀਗਾ ਨਮਕ ਇਤਰਾਮ ਜੀ ਇਸ ਮਗਰ ਉਹਦੀ ਉਮਰ ਕਰੀਬ 45 ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਜ਼ਦੂਰ ਸੀ ਸੁਸ਼ੀਲ ਕੁਮਾਰ ਜੋ ਕਿ ਮਾਦਕ ਪੂਜਲਾ ਪਿਹਾਰ ਦਾ ਰਹਿਣ ਵਾਲਾ ਹੈਗਾ ਇਹ ਦੋਨਾਂ ਨੇ ਕਿਤੇ दारू ਪੀਦੀ ਸੀਗੀ दारू ਪੀਦੇ ਪੀਦੇ ਬਹਿਸ ਕਰ ਲੱਭੇ ਗਏ ਉਹ ਡੇਰੇ ਮੰਡ ਚ ਕਿਤੇ ਰਾਡ ਪਈ ਸੀ ਲੋਹੇ ਦੀ ਉਹ ਚੁੱਕ ਕੇ ਉਹਨੂੰ ਸਿਰ 'ਚ ਮਾਰ ਦਿੱਤੀ ਸ੍ਰੀ ਕੋਲ ਇੱਕ ਹੋਰ ਬੰਦਾ ਜੋ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖ ਦਿੱਤੇ ਕਿ ਉਹਨੇ ਇੱਕ ਹੋਰ ਮਾਰ ਦਿੱਤੀ ਉਹ ਦਿਨਾਂ ਉਹਦੇ ਸਿਰ 'ਚ ਖੂਨ ਵਗ ਲਾ ਭੱਜ ਪਿਆ ਥੱਲੇ ਤੇ ਉਹ ਨੌਕੇ ਤੇ ਹੀ ਮੌਤ ਹੋ ਗਈ ਫਿਰ ਅਸੀਂ ਮੌਕੇ ਤੇ ਗਏ ਆ ਡੈੱਡ ਬੋਡੀ ਲੈ ਕੇ ਆਉਣੀ ਫਿਰ ਸਿਵਲ ਹਸਪੀਟਲ ਮੋਰਟੀ ਚ ਰੱਖੀ ਹੈਗੀ ਆ ਅੱਜ ਉਹਦੇ ਰਿਵਾਰਸ ਆਏ ਆਗੇ ਆ ਤੇ ਅਸੀਂ ਅਜੇ ਕਗਲੀ ਕਾਰਵਾਈ ਨਾ ਕਰਦੇ ਨੇ ਵੀ ਕਿਹਨੂੰ ਫੜ ਲੈ ਦੀ ਕੋਸ਼ਿਸ਼ ਕੀਤੀ ਮੁਸ਼ੀ ਫਰਾਰ ਹੈ ਦੋਸੀ ਇਹ ਫਰਾਰ ਹੈ ਜਲਦੀ ਗ੍ਰਿਫਤਾਰ ਕਰ ਲਓ